ਹਾਂਜੀ ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਨਾ ਇੱਕ ਜਾਣੀ ਵਧੀਆ ਜਿਹੇ ਮੁੱਦੇ ਤੇ ਗੱਲ ਕਰਨੀ ਆ, ਤੇ ਜਾਣੀ ਗੱਲ ਕਰਨ ਨੂੰ ਜੀ ਤਾਂ ਨਹੀਂ ਕਰ ਰਿਹਾ, ਮੀਂਹ ਪੈ ਰਿਹਾ ਨਾ, ਫਸਲ ਡੁੱਬੀ ਪਈ ਆ। ਤੇ ਬਾਈ ਦਾ ਮੈਨੂੰ ਫੋਨ ਆਇਆ, ਬਾਈ ਕਹਿੰਦਾ ਵੀ ਵੀਰੇ ਆਪਾਂ ਗੋਭੀ ਲਾਈ ਸੀ ਤੇ ਮੀਂਹ ਪੈਣ ਨਾਲ ਆਪਣੀ ਸਾਰੀ ਗੋਭੀ ਡੁੱਬ ਗਈ। ਚੌਵੀ ਤਰੀਕ ਦਾ ਜਿਹੜਾ ਮੀਂਹ ਆ ਸਾਰੇ ਕਿਤੇ ਪੈ ਰਿਹਾ, ਲਗਾਤਾਰ ਦੋ ਦਿਨ ਹੋ ਗਏ, ਤੇ ਵਾਹਣ ਸਾਰਿਆਂ ਦੇ ਹਨਾ ਜਲ ਥਲ ਹੋਏ ਪਏ ਨੇ, ਸਭ ਦੀ ਸਬਜ਼ੀ ਡੁੱਬੀ ਪਈ ਆ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆਂ ਵੀ ਚਲੋ ਆਉਣ ਵਾਲਾ ਜਿਹੜਾ ਸਮਾਂ ਹਨਾ ਉਹਦੇ ਵਿੱਚ ਸਹੀ ਸਲਾਮਤ ਹੋ ਜੇ ਸਾਰਿਆਂ ਦੀ ਸਬਜ਼ੀ। ਤੇ ਜਿਵੇਂ ਹੁਣ ਬਾਈ ਕਹਿੰਦਾ ਵੀ ਵੀਰੇ ਇਦਾਂ ਕਰਕੇ ਆਪਾਂ ਗੋਭੀ ਲਾਈ ਸੀ ਹਨਾ, ਗੋਭੀ ਦੇ ਵਿੱਚ ਪਾਣੀ ਜ਼ਿਆਦਾ ਖੜਨ ਕਰਕੇ ਤੇ ਆਲੇ ਦੁਆਲੇ ਦੇ ਲੋਕ ਆ ਕੇ ਦੇਖਦੇ ਆ ਜਦੋਂ ਨਾ, ਕਹਿੰਦੇ ਆ ਵੀ ਜਾਣੀ ਹੱਸ ਕੇ ਜੇ ਗੱਲਾਂ ਕਰਦੇ ਆ, ਚੱਬ ਕੇ ਜੇ ਗੱਲ ਕਰਦੇ ਆ ਵੀ ਆਹ ਕਿਹੜਾ ਪੰਗਾ ਲੈ ਲਿਆ ਤੂੰ, ਅੰਦਰੋਂ ਅੰਦਰ ਹੀ ਹੱਸਦੇ ਆ ਤੇ ਉੱਪਰੋਂ ਉੱਪਰੋਂ ਫਿਕਰ ਕਰਦੇ ਆ ਤੇ ਵੀ ਇਹਦੇ ਨਾਲ ਤਾਂ ਝੋਨਾ ਲਾ ਲੈਂਦਾ ਤੂੰ, ਤੇਰੀ ਪੱਕੀ ਆਮਦਨ ਤਾਂ ਹੋ ਜਾਣੀ ਸੀ। ਤੇ ਮੈਂ ਬਾਈ ਨੂੰ ਕਿਹਾ ਵੀਰੇ ਕਿਸੇ ਦੀ ਪਹਿਲਾਂ ਤਾਂ ਪਰਵਾਹ ਨਾ ਕਰੋ ਹਨਾ, ਕਿਸੇ ਨਾਲ ਬਹਿਸ ਨਾ ਕਰੋ ਤੇ ਆਪਣੇ ਕੰਮ ਵੱਲ ਧਿਆਨ ਦਿਓ। ਜੇ ਤੁਸੀਂ ਪਰਵਾਹ ਕਰਨ ਲੱਗ ਗਏ ਜਾਂ ਬਹਿਸ ਕਰਨ ਲੱਗ ਗਏ ਤੇ ਤੁਹਾਡੇ ਵਿੱਚ ਨੈਗੇਟਿਵਿਟੀ ਭਰੀ ਜਾਣੀ ਆ ਤੇ ਤੁਸੀਂ ਆਪਣੇ ਕੰਮ ਨੂੰ ਵਧਾ ਨਹੀਂ ਸਕਦੇ, ਕਿਉਂਕਿ ਜਿਹੜੇ ਬੰਦੇ ਨੇ ਰਿਸਕ ਕਦੇ ਜ਼ਿੰਦਗੀ 'ਚ ਲੈ ਕੇ ਦੇਖਣਾ ਹੀ ਨਹੀਂ, ਉਹ ਕਦੇ ਕਾਮਯਾਬ ਹੋ ਹੀ ਨਹੀਂ ਸਕਦਾ ਦੋਸਤੋ। ਇਸ ਕਰਕੇ ਹੌਸਲਾ ਰੱਖੋ ਹਨਾ। ਆਪਾਂ ਸਾਰਿਆਂ ਨੂੰ ਕਹਿ ਰਹੇ ਹਾਂ, ਬਾਈ ਨੂੰ ਵੀ ਕਹਿ ਰਹੇ ਹਾਂ, ਉਹਨੂੰ ਤਾਂ ਚਲੋ ਮੈਂ ਆਪਾਂ ਫੋਨ ਤੇ ਵੀ ਸਮਝਾਤਾ ਸੀ, ਤੇ ਹੋਰਾਂ ਨਾਲ ਵੀ ਹੋ ਸਕਦਾ ਇੱਦਾਂ ਹੁੰਦਾ ਹੋਵੇ ਵੀ ਪਹਿਲੀ ਵਾਰੀ ਜਿਹਨੇ ਹਨਾ ਸਬਜ਼ੀਆਂ ਦੀ ਖੇਤੀ ਕਰੀ ਆ, ਕਿਉਂਕਿ ਮੀਂਹ ਇਸ ਵਾਰੀ ਜ਼ਿਆਦਾ ਪੈ ਗਿਆ, ਸਭ ਦੀ ਸਬਜ਼ੀ ਦਾ ਬੁਰਾ ਹਾਲ ਹੋਇਆ ਪਿਆ। ਤੇ ਭਰਾਵੋ ਹੌਸਲਾ ਨਾ ਹਾਰਿਓ ਹਨਾ, ਹਿੰਮਤ ਰੱਖਿਓ, ਡਟ ਕੇ ਕੰਮ ਕਰੋ, ਕਿਸੇ ਦੀ ਪਰਵਾਹ ਨਾ ਹਨਾ ਕਰੋ, ਆਪਣੇ ਕੰਮ ਵੱਲ ਧਿਆਨ ਦਿਓ ਦੋਸਤੋ। ਕੀ ਬੰਦਾ ਡਿੱਗ ਡਿੱਗ ਕੇ ਦੋਸਤੋ ਸਵਾਰ ਹੁੰਦਾ ਜ਼ਿੰਦਗੀ ਵਿੱਚ, ਜੇ ਤੁਸੀਂ ਰਿਸਕ ਨਹੀਂ ਲਓਗੇ ਤੇ ਕਾਮਯਾਬ ਵੀ ਨਹੀਂ ਹੁੰਦੇ ਦੋਸਤੋ, ਆਪਣਾ ਤਾਂ ਇਹ ਮੰਨਣਾ। ਕਿ ਮੈਂ ਹੁਣ ਆਪਣੀ ਗੱਲ ਦੱਸਦਾ, ਆਪਣੇ ਕੋਲੇ ਹੋ ਸਕਦਾ ਮੇਰੇ ਨਾਲੋਂ ਸਾਰੇ ਚੰਗੇ ਹੀ ਹੋਣ, ਤੇ ਆਪਣੇ ਕੋਲੇ ਹੈਗਾ ਤਿੰਨ ਤਿੰਨ ਕਿੱਲੇ ਵਾਹਣ ਆਪਣੇ ਕੋਲੇ, ਉਹਦੇ ਵਿੱਚੋਂ ਤਿੰਨ ਦੇ ਵਿੱਚੋਂ ਆਪਾਂ ਤਿੰਨਾਂ ਦੇ ਵਿੱਚ ਹੀ। ਤੇ ਹੁਣ ਮੈਂ ਤੁਹਾਨੂੰ ਦੱਸਦਾ ਆਪਣੇ ਬਾਰੇ, ਆਪਣੀ ਗੱਲ ਦੱਸਦਾ। ਸਾਡੇ ਕੋਲੇ ਜ਼ਮੀਨ ਹੈਗੀ ਆ ਦੋਸਤੋ ਤਿੰਨ ਕਿੱਲੇ, ਤਿੰਨ ਕਿੱਲਿਆਂ ਦੇ ਵਿੱਚ ਆਪਾਂ ਸਾਰੇ 'ਚ ਸਬਜ਼ੀ ਲਾਈ ਹੋਈ ਆ। ਤੁਸੀਂ ਸਬਜ਼ੀ ਦੇਖ ਵੀ ਰਹੇ ਹੋ, ਪਾਣੀ 'ਚ ਡੁੱਬੀ ਹੋਈ ਆ। ਇਹੀ ਆਪਣਾ ਆਮਦਨ ਦਾ ਸਾਧਨ ਆ। ਆਪਣੀ ਮਾਰਕੀਟਿੰਗ ਅਸੀਂ ਆਪ ਕਰਦੇ ਹਾਂ, ਡੇਲੀ ਦੀ ਸਾਡੀ ਆਮਦਨ ਹੁੰਦੀ ਹੈਗੀ, ਇਹਦੇ 'ਚੋਂ ਹੀ ਸਾਡੇ ਖਰਚੇ, ਲੇਬਰ ਖਰਚਾ, ਘਰੇਲੂ ਖਰਚੇ ਸਾਰੇ ਇੱਥੋਂ ਹੀ ਚੱਲਦੇ ਹੈਗੇ। ਤੇ ਮੈਂ ਹੈ ਨਾ ਸਵੇਰੇ ਉੱਠਿਆ ਅੱਜ, ਸਵੇਰੇ ਉੱਠ ਕੇ ਆਪਣੇ ਬੇਟੇ ਨੂੰ, ਤੁਸੀਂ ਮੇਰੇ ਬੇਟੇ ਨੂੰ ਦੇਖਿਆ ਹੋਣਾ ਵੀਡੀਓ ਦੇ ਵਿੱਚ, ਹਿੰਮਤਵੀਰ ਸਿੰਘ ਨਾਮ ਆ ਉਹਦਾ, ਤਿੰਨ ਸਾਲ ਦੀ ਉਮਰ ਆ ਉਹਦੀ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਹਿੰਮਤ ਪੁੱਤ ਆਪਣੇ ਨਾ ਮੀਂਹ ਬਹੁਤ ਜ਼ਿਆਦਾ ਪੈ ਗਿਆ ਤੇ ਆਪਣੇ ਖੇਤ 'ਚ ਪਾਣੀ ਬਹੁਤ ਖੜ੍ਹ ਗਿਆ। ਵੀ ਉੱਠ ਕੇ ਉਹ ਇੱਕਦਮ ਕਹਿੰਦਾ, ਜਿਵੇਂ ਸਿਆਣੇ ਬੰਦੇ ਨਹੀਂ ਕਹਿੰਦੇ ਹੁੰਦੇ, ਕਹਿੰਦਾ ਪਾਪਾ, ਕਹਿੰਦਾ ਇਹ ਕੀ ਹੋ ਗਿਆ, ਕਹਿੰਦਾ ਹੁਣ ਕਹਿੰਦਾ ਆਪਾਂ ਕੀ ਕਰਾਂਗੇ, ਇੰਨਾ ਪਾਣੀ ਕਹਿੰਦਾ ਕਿਵੇਂ ਆ ਗਿਆ ਕਹਿੰਦਾ ਆਪਣੇ ਖੇਤ। ਸੋ ਇਹ ਗੱਲਾਂ ਸੁਣ ਕੇ ਜਾਣੀ ਮੈਨੂੰ ਵੀ ਹੋਇਆ, ਚਲੋ ਹੋ ਹੀ ਜਾਂਦਾ ਹਨਾ ਵੀ ਜਿੱਥੋਂ ਆਪਣੀ ਸਾਰੇ ਸਾਲ ਦੀ ਆਮਦਨ ਚੱਲਣੀ ਆ ਨਾ, ਇੱਕਦਮ ਜੇ ਰੁਕ ਜਾਵੇ ਤਾਂ ਬੜਾ ਜਾਣੀ ਥੋੜ੍ਹਾ ਜਿਹਾ ਮਨ ਨੂੰ ਹੁੰਦਾ ਹੀ ਆ ਵੀ ਚਲੋ ਆਪਾਂ ਇੱਥੇ ਕੋਈ ਹੋਰ ਹੈ ਨਾ ਪੱਕੀ ਫਸਲ ਲਾ ਦਿੰਦੇ। ਅਤੇ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਆ ਹੈ ਨਾ, ਹੋਣਾ ਤਾਂ ਉਹੀ ਆ। ਅਤੇ ਆਪਾਂ ਜਾਣੀ ਸੋਚਿਆ ਹੋਇਆ ਵੀ ਰਵਾਇਤੀ ਫਸਲਾਂ ਨੂੰ ਛੱਡ ਕੇ ਜ਼ਹਿਰ ਮੁਕਤ ਜਿਹੜੀਆਂ ਸਬਜ਼ੀਆਂ ਨੇ ਡਾਇਰੈਕਟ ਕਸਟਮਰ ਤੱਕ ਡਿਲੀਵਰ ਕਰਨੀਆਂ ਨੇ। ਅਤੇ ਆਪਾਂ ਉਹਨੂੰ ਹੌਸਲਾ ਦਿੱਤਾ ਆਪਣੇ ਬੇਟੇ ਨੂੰ ਵੀ ਕੋਈ ਨਾ ਪੁੱਤ, ਵੀ ਕੋਈ ਚੱਕਰ ਨਹੀਂ, ਵੀ ਮੌਸਮ ਠੀਕ ਹੋ ਜਾਊਗਾ, ਆਪਾਂ ਦੁਬਾਰੇ ਬੀਜ ਲਾਂਗੇ ਸਬਜ਼ੀ। ਸੋ ਮੇਰੇ ਜਿਹੜੇ ਮਾਤਾ ਪਿਤਾ ਨੇ, ਮੇਰੀ ਵਾਈਫ ਆ, ਉਹ ਵੀ ਆਪਾਂ ਨੂੰ ਹੱਲਾਸ਼ੇਰੀ ਦਿੰਦੇ ਰਹਿੰਦੇ ਹੈਗੇ, ਇੱਕ ਦੂਜੇ ਦਾ ਸਾਥ ਦਿੰਦੇ ਰਹਿੰਦੇ ਆ, ਕਿਉਂਕਿ ਇਕੱਲਾ ਬੰਦਾ ਦੋਸਤੋ ਡੋਲ ਜਾਂਦਾ ਹੈ ਨਾ, ਹੌਸਲਾ ਛੱਡ ਜਾਂਦਾ ਇਕੱਲਾ ਬੰਦਾ। ਕਈ ਵਾਰੀ ਹੋ ਜਾਂਦਾ ਵੀ ਯਾਰ ਆਮਦਨ ਰੁਕ ਗਈ, ਵੀ ਹੁਣ ਕੀ ਕਰਾਂਗੇ, ਕਿਉਂਕਿ ਖਰਚੇ ਹੁੰਦੇ ਆ, ਕਿਸੇ ਨੇ ਹੈ ਨਾ ਕਿਸ਼ਤਾਂ ਭਰਨੀਆਂ ਹੁੰਦੀਆਂ, ਸਾਡੀਆਂ ਵੀ ਕਿਸ਼ਤਾਂ ਚੱਲਦੀਆਂ, ਲੋਨ ਚੱਲਦੇ ਆ, ਬਾਕੀ ਘਰ ਦੇ ਖਰਚੇ ਆ, ਅਤੇ ਸਾਰੇ ਇੱਥੋਂ ਹੀ ਚੱਲਣੇ ਆ। ਅਤੇ ਬਾਕੀ ਅਸੀਂ ਕਹਿਣ ਦਾ ਮਤਲਬ ਅਸੀਂ ਹੌਸਲਾ ਨਹੀਂ ਹਾਰਿਆ ਹੈ ਨਾ, ਹਿੰਮਤ ਨਹੀਂ ਛੱਡੀ ਅਤੇ ਕਿਸੇ ਦੀ ਮੇਨ ਗੱਲ ਪਰਵਾਹ ਨਹੀਂ ਕਰੀ ਅਸੀਂ, ਅਤੇ ਆਪਣੇ ਕੰਮ ਵੱਲ ਧਿਆਨ ਰੱਖਿਆ ਹੋਇਆ। ਅਤੇ ਤੁਹਾਨੂੰ ਵੀ ਦੋਸਤੋ ਆਪਣਾ ਜਾਣੀ ਵੀਡੀਓ ਬਣਾਉਣ ਦਾ ਮਕਸਦ ਇਹੀ ਆ, ਜਿਹੜੇ ਨਵੇਂ ਕਿਸਾਨ ਨੇ ਅਤੇ ਉਹਨਾਂ ਨੂੰ ਲੱਗਦਾ ਹੋਣਾ ਵੀ ਯਾਰ ਕਿੱਥੋਂ ਪੰਗਾ ਲੈ ਲਿਆ ਇਹ, ਵੀ ਹੁਣ ਤਾਂ ਆਪਾਂ ਝੋਨਾ ਹੀ ਲਾਇਆ ਕਰਾਂਗੇ। ਸੋ ਕੋਈ ਗੱਲ ਨਹੀਂ, ਇਸ ਵਾਰੀ ਡਿੱਗੇ ਹੋ ਹੈ ਨਾ, ਦੁਬਾਰੇ ਫੇਰ ਉੱਠੋਗੇ। ਇੱਦਾਂ ਆਪਣੇ ਕੰਮ ਨੂੰ ਵਧਾਉਂਦੇ ਜਾਓ ਹੌਲੀ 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 ਹੌਲੀ। ਬਾਕੀ ਹਿੰਮਤ, ਹੌਸਲਾ ਅਤੇ ਮਿਹਨਤ ਇਹ ਆਪਣੀ ਪੂਰੀ ਡਟ ਕੇ ਕਰਿਓ ਅਤੇ ਪਰਵਾਹ, ਇੱਕ ਤਾਂ ਪਰਵਾਹ ਨਾ ਕਰਿਓ ਕਿਸੇ ਦੀ ਗੱਲ, ਕਿਸੇ ਦੀ ਹੈ ਨਾ ਸੁਣਿਓ ਨਾ, ਬਹਿਸ ਨਾ ਕਰਿਓ। ਅਤੇ ਬਾਕੀ ਫਿਕਰ ਕਰਨ ਵਾਲੇ ਵੀ ਬਹੁਤ ਹੁੰਦੇ ਹੈਗੇ, ਆਪਾਂ ਇਹ ਨਹੀਂ ਕਹਿੰਦੇ ਫਿਕਰ ਨਹੀਂ ਕਰਦਾ ਕੋਈ। ਜਿਹੜੇ ਆਪਣੇ ਹੋਣਗੇ ਤੁਹਾਡੇ, ਉਹਨਾਂ ਨੇ ਫਿਕਰ ਕਰਨੀ ਹੋਈ ਆ। ਬਾਕੀ ਜਿਨ੍ਹਾਂ ਨੇ ਸੜਨਾ, ਜਿਨ੍ਹਾਂ ਨੇ ਹੈ ਨਾ ਜੈਲਸ ਕਰਨੀ ਆ, ਉਹਨਾਂ ਨੇ ਉਹਨਾਂ ਨੇ ਕਰੀ ਜਾਣੀ ਆ। ਉਹਨਾਂ ਨੂੰ ਇੱਕ ਸਾਈਡ ਰੱਖ ਕੇ ਆਪਣੇ ਕੰਮ ਵੱਲ ਦੋਸਤੋ ਧਿਆਨ ਦੇਈ ਚੱਲੋ। ਲਾਸਟ ਵਿੱਚ ਆਪਣੀ ਇਹੀ ਬੇਨਤੀ ਆ ਹੈ ਨਾ, ਪਰਮਾਤਮਾ ਅੱਗੇ ਇਹੀ ਅਰਦਾਸ ਆ ਵੀ ਸਭ ਦੀਆਂ ਫਸਲਾਂ ਹਰੀਆਂ ਭਰੀਆਂ ਰਹਿਣ। ਜਿਹੜੇ ਭਰਾ ਹੈ ਨਾ ਸਬਜ਼ੀਆਂ ਵੱਲ ਨਵੇਂ ਆ ਰਹੇ ਨੇ, ਨਵੀਂ ਸਬਜ਼ੀ ਲਾਈ ਹੋਈ ਆ, ਸਾਰਿਆਂ ਦੀ ਦੋਸਤੋ ਕਾਮਯਾਬ ਹੋ ਜਾਵੇ। ਅਤੇ ਪਰਮਾਤਮਾ ਦੀ ਮਰਜ਼ੀ ਅੱਗੇ ਦੋਸਤੋ ਕਹਿੰਦੇ ਹੁੰਦੇ ਆ ਕਿਸੇ ਦਾ ਜ਼ੋਰ ਨਹੀਂ ਚੱਲਦਾ ਹੈ ਨਾ, ਪਰਮਾਤਮਾ ਨੇ ਜੋ ਕਰਨਾ ਉਹੀ ਕਰਨਾ ਅਤੇ ਜੋ ਆਪਾਂ ਨੂੰ ਮਿਲਣਾ ਉਹੀ ਮਿਲਣਾ, ਕਿਉਂਕਿ ਪਰਮਾਤਮਾ ਦਾ ਹੈ ਨਾ, ਰੱਬ ਦਾ ਦਿੱਤਾ ਲਿਆ ਹੀ ਖਾਂਦੇ ਹਾਂ। ਜਿਹੜਾ ਆਪਣੇ ਹਿੱਸੇ ਦਾ ਆਪਾਂ ਨੂੰ ਆਪਣੇ ਖੇਤ ਚੋਂ ਮਿਲ ਜਾਣਾ, ਜੋ ਪਰਮਾਤਮਾ ਨੇ ਦੋਸਤੋ ਲੈ ਕੇ ਜਾਣਾ ਉਹ ਪਰਮਾਤਮਾ ਨੇ ਲੈ ਜਾਣਾ। ਇਸ ਕਰਕੇ ਦੋਸਤੋ ਹੌਸਲਾ ਨਾ ਛੱਡਿਓ, ਮਿਹਨਤ ਕਰਿਓ ਡਟ ਕੇ ਹੈ ਨਾ, ਹਿੰਮਤ ਰੱਖਿਓ ਅਤੇ ਕਿਸੇ ਦੀ ਪਰਵਾਹ ਨਾ ਕਰਿਓ। ਇਹੀ ਦੋਸਤੋ ਬੇਨਤੀ ਆ ਆਪਣੀ, ਇਸ ਕਰਕੇ ਆਪਾਂ ਵੀਡੀਓ ਬਣਾਈ ਸੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਆਪਣੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਦੋਸਤੋ, ਕਮੈਂਟ ਕਰ ਦਿਓ ਦੋਸਤੋ। ਧੰਨਵਾਦ ਜੀ।